ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਛੇ ਪਰੌਂਠੇ ਬਣਾਵਾਂਗੇ ਲੂਣ ਮਿਰਚਾਂ ਵਾਲੇ, ਤੇ ਤੁਹਾਨੂੰ ਆਟਾ ਗੁੰਨ ਕੇ ਦਿਖਾਵਾਂਗੇ ਆਪਾਂ ਵੀ ਕਿੰਨਾ ਕੁ ਕਰੜਾ ਰੱਖਣਾ ਕਿ ਢਿੱਲਾ ਰੱਖਣਾ ਹੈ। ਤੇ ਆਪਾਂ ਪਹਿਲਾਂ ਵਿੱਚ ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਜੀਰਾ। ਇਹਨੂੰ ਆਪਾਂ ਹੱਥ ਨਾਲ ਰਲਾ ਲਾਂਗੇ ਪਹਿਲਾਂ। ਹੁਣ ਆਪਾਂ ਪਾਣੀ ਪਾਵਾਂਗੇ। ਕੱਲੇ ਆਟੇ ਦੇ ਬਣਾਵਾਂਗੇ, ਕੋਈ ਮੈਦਾ ਮੂਦਾ ਨਹੀਂ ਪਾਉਂਦੇ ਕੁਛ ਵੀ ਵਿੱਚ। ਲੂਣ ਮਿਰਚ ਪਾਇਆ ਬਸ। ਤੇ ਥੋੜਾ ਥੋੜਾ ਪਾਣੀ ਪਾ ਕੇ ਆਟੇ 'ਚ ਗੁੰਨੀ ਜਾਵਾਂਗੇ। ਉਹ ਆਪਾਂ ਆਟਾ ਗੁੰਨ ਲਿਆ ਇਸ ਤਰ੍ਹਾਂ ਵੀ ਨਾ ਤਾਂ ਕਰੜਾ ਤੇ ਨਾ ਢਿੱਲਾ, ਠੀਕ ਰੱਖਿਆ ਵਧੀਆ। ਤੇ ਉੱਤੋਂ ਆਪਾਂ ਢੱਕ ਦਿਆਂਗੇ ਇਹਨੂੰ ਹੁਣ, ਤੇ ਉਹਨੇ ਆਪਾਂ ਅੱਗ ਬਾਲਾਂਗੇ ਨਾ, ਪਰੌਂਠੇ ਬਣਾਵਾਂਗੇ ਪਹਿਲਾਂ ਆਪਾਂ। ਉਹ ਆਪਾਂ ਹੱਥ ਵੀ ਚੰਗੀ ਤਰ੍ਹਾਂ ਸਾਫ਼ ਕਰ ਲਏ ਐ, ਧੋ ਲਏ ਐ, ਤੇ ਹੁਣ ਆਪਾਂ ਪਰੌਂਠੇ ਬਣਾਵਾਂਗੇ, ਲੱਛੇ ਪਰੌਂਠੇ ਬਣਾਵਾਂਗੇ। ਛੋਟੇ ਛੋਟੇ ਬਣਾਵਾਂਗੇ, ਬਾਹਲੇ ਵੱਡੇ ਨਹੀਂ ਬਣਾਉਂਦੇ।
ਹੁਣ ਆਪਾਂ ਘਿਓ ਲਾਵਾਂਗੇ। ਹੁਣ ਆਪਾਂ ਰੋਲ ਕਰ ਦਿਆਂਗੇ। ਹੁਣ ਆਪਾਂ ਇਸ ਤਰ੍ਹਾਂ ਇਕੱਠਾ ਕਰ ਦਿਆਂਗੇ। ਹੁਣ ਆਪਾਂ ਇਹਨੂੰ ਫੇਰ ਵੇਲਾਂਗੇ। ਪਰੌਠਾ ਬਣ ਗਿਆ। ਐਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਪਰੌਠੇ ਆਪਾਂ ਬਣਾ ਲਏ। ਜਿੰਨੇ ਲੱਛੇ ਪਰੌਠੇ, ਜਿੰਨੇ ਆਪਾਂ ਨੂੰ ਲੋੜ ਸੀ, ਓਨੇ ਆਪਾਂ ਬਣਾ ਲਏ ਹੈਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਤਵਾ ਧਰਾਂਗੇ। ਤਵਾ ਤਪ ਗਿਆ ਤੇ ਆਪਾਂ ਹੁਣ ਪਰੌਠਾ ਪਾਵਾਂਗੇ। ਥੋੜਾ ਥੋੜਾ ਘਿਓ ਲਾ ਦਿਆਂਗੇ ਉੱਤੇ ਆਪਾਂ।
ਲੱਛੇ ਪਰੌਂਠੇ ਬਹੁਤ ਵਧੀਆ ਬਣਨਗੇ। ਪਰੌਂਠਾ ਆਪਣਾ ਬਣ ਗਿਆ, ਹੁਣ ਆਪਾਂ ਲਾਹਵਾਂਗੇ। ਐਸੇ ਤਰ੍ਹਾਂ ਆਪਾਂ ਦੂਜੇ ਬਣਾ ਲਾਂਗੇ। ਥੋੜਾ ਥੋੜਾ ਸਾਰਿਆਂ ਨੂੰ ਆਪਾਂ ਘਿਓ ਲਾਵਾਂਗੇ। ਲਓ, ਆਪਣੇ ਪਰੌਂਠੇ ਸਾਰੇ ਬਣ ਗਏ। ਬਹੁਤ ਵਧੀਆ ਬਣੇ ਆ ਪਰੌਂਠੇ। ਦੇਖੋ ਕਿੱਡੇ ਵਧੀਆ ਬਣੇ ਲੱਛੇ ਪਰੌਂਠੇ। ਦੇਖੋ, ਬਹੁਤ ਵਧੀਆ ਬਣੇ ਆ ਲੱਛੇ ਪਰੌਂਠੇ, ਬਹੁਤ ਵਧੀਆ ਬਣੇ ਆ। ਬਹੁਤ ਵਧੀਆ ਬਣੇ ਆ ਦੇਖੋ। ਜਿਹਨੇ ਜਿਹਨੇ ਖਾਣੇ ਆ ਜਾਓ, ਲੱਛੇ ਪਰੌਂਠੇ ਨੂਣ ਮਿਰਚਾਂ ਵਾਲੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।